ਸ਼ੁਰੂ ਕਰ ਦਿਓ।
आज के प्रोग्राम के बारे में।
ਅੱਜ ਇੱਥੇ ਜਮਾਤ ਅਹਿਮਦੀਆ ਦਾ ਈਦ ਮਿਲਨ ਪਾਰਟੀ ਦਾ ਪ੍ਰੋਗਰਾਮ ਸੀ। ਸਾਰੇ ਇਲਾਕਾ ਨਿਵਾਸੀ ਇੱਥੇ ਆਏ ਤੇ ਸਾਡੀ ਖੁਸ਼ੀਆਂ 'ਚ ਜਾਂ ਆਪਣੀ ਖੁਸ਼ੀਆਂ 'ਚ ਸ਼ਰੀਕ ਹੋਏ ਔਰ ਜਿਹੜਾ ਪਿਆਰ ਦਾ ਇੱਕ ਸੰਦੇਸ਼ ਈਦ ਦਾ ਸੀ, ਉਹ ਅਸੀਂ ਸਾਂਝਾ ਕੀਤਾ। ਔਰ ਈਦ ਦਾ ਇਹ ਸੰਦੇਸ਼ ਫਿਰ ਸਾਰੇ ਇਲਾਕੇ 'ਚ ਚਲਾ ਜਾਂਦਾ ਹੈ। ਸਾਲ 'ਚ ਕਮ ਅਜ਼ ਕਮ ਇੱਕ ਵਾਰੀ ਅਸੀਂ ਸਾਰੇ ਇਕੱਠੇ ਹੁੰਦੇ ਹਾਂ। ਉਹ ਮੰਚ ਤੇ ਲਿਆਣਾ, ਅਸਲ 'ਚ ਈਦ ਦੀ ਖੁਸ਼ੀ 'ਚ ਸਾਰਿਆਂ ਨੂੰ ਸ਼ਰੀਕ ਕਰਨਾ। ਇਹ ਸਿਰਫ ਜਮਾਤ ਅਹਿਮਦੀਆ ਵਾਸਤੇ ਨਹੀਂ, ਬਲਕਿ ਹਰ ਉਹ ਬੰਦਾ ਜਿਹੜਾ ਕਿ ਇੱਕ ਇਨਸਾਨ ਹੈ, ਉਹਨੂੰ ਈਦ ਦੀ ਖੁਸ਼ੀ 'ਚ ਸ਼ਾਮਲ ਕਰਨਾ, ਉਹਨੂੰ ਅੱਛੇ ਖਾਣੇ 'ਚ ਸ਼ਰੀਕ ਕਰਨਾ ਔਰ ਉਹਨੂੰ ਪੁੰਨ ਤੇ ਸਵਾਬ 'ਚ ਸ਼ਰੀਕ ਕਰਨਾ ਕਿ ਇੱਕ ਮਹੀਨੇ ਦੇ ਤਪੱਸਿਆ ਦੇ ਬਾਅਦ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ। ਸਾਰੇ ਧਰਮ ਵਿੱਚ ਇਕੱਠੇ ਕਰੋ, ਸਿਆਸਤ ਰੱਖੋ ਇੱਕ ਪਾਸੇ, ਹਲਕਾ ਬੰਦੀਆਂ ਰੱਖੋ ਇੱਕ ਪਾਸੇ, ਇੱਕ ਸ਼ਹਿਰ ਨਿਵਾਸੀ, ਇੱਕ ਅੱਛੇ ਇਨਸਾਨ, ਇੱਕ ਪਿਆਰੇ ਭਰਾ, ਇੱਕ ਅੱਛੇ ਗੁਆਂਢੀ ਦੇ ਨਾਤੇ ਸਾਰੇ ਦੇ ਸਾਰੇ ਇਕੱਠੇ ਹੋ। ਇਹ ਪਿਆਰ ਦਾ ਸੰਦੇਸ਼ ਹੈ। ਅਸਲ 'ਚ ਈਦ ਦਾ ਸੰਦੇਸ਼ ਹੀ ਇਹ ਹੈ ਕਿ ਇਹ ਸਾਰੀਆਂ ਚੀਜ਼ਾਂ ਨੂੰ ਹਟ ਕੇ ਇੱਕ ਆਓ। ਔਰ ਉਹ ਸਾਡੇ ਖਲੀਫਾ ਸਾਹਿਬ ਦਾ ਇੱਕ ਸੰਦੇਸ਼ ਹੈ, "मुझे बैर हरगिज़ नहीं है किसी से, मैं दुनिया में सबका भला चाहता हूँ, सबका भला चाहता हूँ, सबका।" ਅਸੀਂ ਉਹ ਸਭ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਉਹ ਗੁਰਬਾਣੀ 'ਚ ਵੀ ਹੈ, ਸਰਬੱਤ ਦਾ ਭਲਾ, ਉਹੋ ਹੀ ਹੈ ਸਾਰਾ ਸੰਦੇਸ਼ ਕਿ ਕਮ ਅਜ਼ ਕਮ ਇੱਕ ਵਾਰੀ ਤੇ ਆ ਸਿਆਸਤ ਵਗੈਰਾ ਸਾਰਿਆਂ ਤੋਂ ਪਿੱਛੇ ਹਟ ਕੇ, ਬਹਿਸੀਅਤ ਇੱਕ ਗੁਆਂਢੀ, ਬਹਿਸੀਅਤ ਇੱਕ ਇਨਸਾਨ, ਬਹਿਸੀਅਤ ਇੱਕ ਪਰਿਵਾਰ, ਇੱਕ ਥਾਂ ਤੇ ਬਹਿ ਜਾਈਏ ਨਾ, ਕੀ ਹੋਏਗਾ? ਇਹ ਹੈ ਸੰਦੇਸ਼। ਉਹ ਕੋਸ਼ਿਸ਼ ਕਰ ਰਹੇ ਹਾਂ ਅਸੀਂ ਕਿ ਇਹ ਚੀਜ਼ਾਂ ਤੋਂ ਅਸੀਂ ਇਕੱਠੀਆਂ ਹੋ ਕੇ ਇੱਕ ਦੂਜੇ ਨੂੰ ਪਿਆਰ ਦਾ ਸੰਦੇਸ਼ ਦਿਓ। ਇਹ ਸੀ ਅੱਜ ਦਾ ਪੈਗਾਮ।
ਅੱਜ ਅਸੀਂ ਜਮਾਤ ਅਹਿਮਦੀਆ ਦਾ ਜੋ ਇੰਟਰਨੈਸ਼ਨਲ ਹੈੱਡਕੁਆਰਟਰ ਆ, ਕਾਦੀਆਂ ਦੀ ਮੁਕੱਦਸ ਧਰਤੀ ਤੇ ਇਕੱਤਰ ਹੋਏ ਹਾਂ ਔਰ ਹਰ ਸਾਲ ਦੀ ਤਰ੍ਹਾਂ ਈਦ ਮਿਲਨ ਦੀ ਅੱਜ ਇੱਥੇ ਪਾਰਟੀ ਰੱਖੀ ਗਈ ਹੈ ਔਰ ਇਸ ਪਾਰਟੀ ਦੇ ਵਿੱਚ ਸਾਰੇ ਹੀ ਪੋਲੀਟੀਕਲ ਪਾਰਟੀਆਂ ਤੋਂ ਨੁਮਾਇੰਦੇ ਆਏ ਨੇ, ਧਾਰਮਿਕ ਸ਼ਖਸੀਅਤਾਂ ਆਈਆਂ ਨੇ, ਸਮਾਜਿਕ ਸ਼ਖਸੀਅਤਾਂ ਆਈਆਂ ਨੇ ਔਰ ਕਾਦੀਆਂ ਔਰ ਲਾਗੇ ਦੇ ਜਿਹੜੇ ਪਿੰਡ ਨੇ, ਉੱਥੋਂ ਦੇ ਜਿਹੜੇ ਮੋਤਬਰ ਸੱਜਣ ਨੇ, ਉਹ ਆਏ ਨੇ। ਸੋ ਇੱਕ ਪਿਆਰ ਦਾ ਗੁਲਦਸਤਾ ਹੈ। ਸਾਰਿਆਂ ਨੂੰ ਹਰ ਸਾਲ ਬੁਲਾਇਆ ਜਾਂਦਾ ਹੈ ਔਰ ਸਾਰੇ ਹੀ ਜਿਹੜੇ ਆ ਜਮਾਤ ਅਹਿਮਦੀਆ ਦੇ ਨਾਲ ਬਹੁਤ ਪਿਆਰ ਤੇ ਇਤਫਾਕ ਰੱਖਦੇ ਆ। ਸੋ ਸਾਰੇ ਹੀ ਬੜੇ ਵੱਡੀ ਗਿਣਤੀ 'ਚ ਅੱਜ ਇੱਥੇ ਜਿਹੜੇ ਆ, ਉਹ ਬੜੀ ਇੱਕ ਕਰੀਮ ਇਲਾਕੇ ਦੀ, ਸਾਡੀ ਜ਼ਿਲ੍ਹੇ ਦੀ ਮੈਂ ਕਹਾਂਗਾ ਕਿ ਇੱਥੇ ਪਹੁੰਚੇ ਆ। ਸੋ ਮੈਂ ਸਾਰਿਆਂ ਨੂੰ ਇਸ ਮੁਕੱਦਸ ਮੌਕੇ ਤੇ ਜਿਹੜਾ ਵਾ ਬਹੁਤ ਬਹੁਤ ਵਧਾਈ ਦਿੰਦਾ ਔਰ ਜਮਾਤ ਅਹਿਮਦੀਆ ਦਾ ਖਾਸ ਕਰਕੇ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਮੈਨੂੰ ਔਰ ਸਾਡੇ ਸਾਰੇ ਸਾਥੀਆਂ ਨੂੰ ਮੌਕਾ ਬਣਨ ਦਾ ਜਿਹੜਾ ਉਹ ਮੌਕਾ ਦਿੱਤਾ। ਔਰ ਜਿਹੜਾ ਮੈਸੇਜ ਇੱਥੋਂ ਹਰ ਸਾਲ ਹੀ ਦਿੱਤਾ ਜਾਂਦਾ, Love for all, hatred for none, ایہہ اک بہت وڈا میسج ہے۔ اور ایس ویلے جس طرح دے دنیا دے وچ ہنسا ہو رہیاں نیں، وکھ وکھ دیشاں دے وچ لڑائیاں لگیاں ہوئیاں نیں، ایہہ میسج جیہڑا وا بہت ضروری ہے۔ اور جے کوئی لڑائی روک سکدا ہے تاں دھارمک شخصیت ہی روک سکدی ہے۔ سو حضور صاحب جیہڑے آ، اوہ ساری دنیا دے وچ جیہڑا ایہنوں اک مشن بنا کے چلے ہوئے آ اور دنیا دے وچ شانتی کداں کرنی ہے، اوہدا سندیش جیہڑا اوہ وکھ وکھ جیہڑے دیش نیں اوہناں دیاں پارلیمنٹ چ جا کے اوہناں دے سٹیٹ ہیڈز نوں مل کے جیہڑا اوہ اپنا شانتی دا پیغام ساری دنیا دے وچ دے رہے آ۔ سو ایہدی بڑی میں سراہنا کردا اور سانوں بڑا مان پراپت ہے، کیونکہ جیہڑا احمدیہ جماعت دا جیہڑا اوریجن ہویا وا، اوہ قادیاں دی مقدس دھرتی توں ہویا اور اج ایہہ پھلواڑی جیہڑی آ دنیا دے ہر ملک تک جیہڑی آ پھیل گئی آ۔ سو ایہدی جیہڑی خوشبو جیہنوں اسیں دنیا چ کتے وی جاندے آں، سو ایہدی مہک جیہڑی آ اوہ سانوں ساری دنیا چ ملدی آ اور سب توں پیس لونگ کمیونٹی آ اور ہر اک دا بھلا چاہن والی کمیونٹی آ۔ سو میں اللہ تعالیٰ اگے وی ارداس کردا کہ ایہہ جماعت ہمیشہ ہی چڑھدی کلا چ رہوے اور جیہڑا ایہناں the message آ، love for all, hatred for none, ایہہ ساری دنیا اپناوے اور تیجی جیہڑی وشو جنگ آ اوہ ایسے طرح ہی روکی جا سکدی آ، نہیں تے ہور کوئی حل جیہڑا اوہ نہیں رہ گیا۔ بہت بہت دھنواد۔
سر، اج
ਅੱਜ ਕਾਦੀਆਂ ਵਿਖੇ ਅਹਿਮਦੀਆ ਜਮਾਤ ਜਿਹੜੇ ਸਾਡੇ ਪਰਿਵਾਰ ਨੇ, ਹਰ ਸਾਲ ਜਿਹੜੀ ਈਦ ਵਾਸਤੇ ਜਦੋਂ ਸਾਰਾ ਪਰਿਵਾਰ ਇਕੱਠਾ ਕਰਦੇ ਨੇ ਔਰ ਮੈਨੂੰ ਖੁਸ਼ੀ ਹੁੰਦੀ ਹੈ ਕਿ ਈਦ ਇੱਕ ਪਿਆਰ ਦਾ ਪੈਗਾਮ, ਇੱਕ ਗੁਲਦਸਤਾ ਹੈ। ਔਰ ਇਹ ਜਿਹੜਾ ਮੈਂ ਕਹਿ ਸਕਦਾ ਵੀ ਇਹ ਪਿਆਰ ਦਾ ਪੈਗਾਮ ਜਿਹੜਾ, ਇਹ ਦੁਨੀਆ ਦੇ ਵਿੱਚ ਇਹਨਾਂ ਦਾ ਹਰ ਪਰਚੇ ਤਰ੍ਹਾਂ ਤਰੀਕੇ ਦੇ ਨਾਲ ਪਹੁੰਚਦਾ ਵੀ ਹੈ। ਔਰ ਮੈਨੂੰ ਖੁਸ਼ੀ ਹੁੰਦੀ ਹੈ ਵੀ ਮੇਰੇ ਲੋਕ ਸਭਾ ਏਰੀਏ ਦੇ ਵਿੱਚ ਐਸੇ ਪਿਆਰ ਕਰਨ ਵਾਲੇ ਲੋਕ ਜਿਹੜੇ ਨੇ, ਉਹ ਰਹਿੰਦੇ ਨੇ ਬਸ। ਦੇਖੋ ਜੀ, ਇੱਕ ਮੈਸੇਜ ਹੈ ਸਾਡੀ ਅਹਿਮਦੀਆ ਜਮਾਤ ਦਾ, ਇੱਕ ਮੈਸੇਜ, ਇੱਕ ਗੁਲਦਸਤਾ ਹੈ। ਹਰ ਧਰਮ ਦਾ ਲੋਕ ਇੱਥੇ, ਸਿੱਖ ਵੀ ਨੇ, ਹਿੰਦੂ ਵੀ ਨੇ, ਮੁਸਲਮਾਨ ਵੀ ਨੇ। ਈਦ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਪਿਆਰ ਦਾ ਪੈਗਾਮ ਜਿਹੜਾ ਉਹ ਪ੍ਰਤੱਖ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ। ਔਰ ਮੈਂ ਸਦਾ ਰਿਣੀ ਵੀ ਹਾਂ, ਕਿਉਂਕਿ ਮੈਂ ਅਕਸਰ ਹਰ ਇੱਕ ਨੂੰ ਕਹਿਣਾ ਵੀ ਜਿਹੜੇ ਵੀ ਲੋਕਾਂ ਤੋਂ, ਜਿਹੜੇ ਵੀ ਧਰਮ ਤੋਂ ਸਾਨੂੰ ਵਧੀਆ ਸੇਧ ਮਿਲਦੀ ਹੈ, ਉੱਥੋਂ ਸਿੱਖਣਾ ਚਾਹੀਦਾ।
ਜਮਾਤ ਦੀ ਹਮੇਸ਼ਾ ਹੀ ਅਸ਼ੀਰਵਾਦ ਸਾਨੂੰ ਰਿਹਾ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਅਸੀਂ ਪਾਕਿਸਤਾਨ ਤੋਂ ਜਦੋਂ ਇੱਥੇ ਆ ਕੇ ਸ਼ੁਰੂ ਦੇ ਵਿੱਚ ਵਸਣੇ ਸ਼ੁਰੂ ਹੋਏ ਹਾਂ, ਮੇਰੇ ਸੁਰਗਵਾਸੀ ਪਿਤਾ ਸਰਦਾਰ ਸਤਨਾਮ ਸਿੰਘ ਬਾਜਵਾ ਜੀ ਤੋਂ ਲੈ ਕੇ ਅੱਜ ਦੇ ਦਿਨ ਤੱਕ ਸਾਡਾ ਬਿਲਕੁਲ ਪਰਿਵਾਰ ਦਾ ਰਿਸ਼ਤਾ, ਨਹੁੰ ਤੇ ਮਾਸ ਦਾ ਰਿਸ਼ਤਾ ਹੈ। ਤੇ ਮੈਨੂੰ ਬਹੁਤ ਜ਼ਿਆਦਾ ਇਸ ਗੱਲ ਦਾ ਫਖਰ ਹੈ ਕਿ ਜਦੋਂ ਵੀ ਮੈਂ ਬਾਹਰਲੇ ਦੇਸ਼ਾਂ ਵਿੱਚ ਗਿਆ, ਭਾਵੇਂ ਅਮਰੀਕਾ ਹੋਏ, ਕੈਨੇਡਾ ਹੋਏ, ਯੂਰਪੀਅਨ ਯੂਨੀਅਨ ਹੋਏ, ਜਾਂ ਹੁਣ ਜਿਸ ਤਰ੍ਹਾਂ ਇਸ ਸਾਲ ਮੈਂ ਹੁਣ ਜਲਦੀ ਦੇ ਵਿੱਚ ਹੀ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਵੀ ਜਾਣਾ, ਜਿੱਥੇ ਜਿੱਥੇ ਵੀ ਗਏ ਆਂ, ਸਾਰੀਆਂ ਸਰਕਾਰਾਂ ਨੇ ਤੇ ਸਾਰੇ ਉੱਥੋਂ ਦੀ ਜੇਹੜੀ ਸੁਸਾਇਟੀ ਹੈ, ਉਹਨਾਂ ਤਾਰੀਫ ਕੀਤੀ ਹੈ ਕਿ ਇੱਕ ਇਸ ਕਿਸਮ ਦੀ ਜਮਾਤ ਹੈ ਜਿਨ੍ਹਾਂ ਨੇ ਹਮੇਸ਼ਾ ਜਿਸ ਦੇਸ਼ 'ਚ ਗਏ ਨੇ, ਉਸ ਦੇਸ਼ ਦੇ ਬਕਾਇਦਾ ਤੌਰ ਉਹਨਾਂ ਦੇ ਕਾਇਦੇ ਤੇ ਕਾਨੂੰਨ ਦੇ ਵਿੱਚ ਵਿਸ਼ਵਾਸ ਰੱਖਣ ਵਾਲੇ ਨੇ, ਨੈਸ਼ਨਲਿਸਟ ਨੇ, ਸੈਕੂਲਰ ਨੇ, ਹਿਊਮਨਟੇਰੀਅਨ ਨੇ। ਸਾਰਿਆਂ ਵੱਡੀ ਗੱਲ ਹੈ ਅੱਜ ਦੇ ਦਿਨ ਕਹਿੰਦੇ, "ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨ।" ਕਿਤੇ ਵੀ ਦੁਨੀਆ ਦੇ ਵਿੱਚ ਕੋਈ ਕਿਸੇ ਕਿਸਮ ਦੀ ਨੈਚੁਰਲ ਡਿਜ਼ਾਸਟਰ ਹੋਇਆ ਤੇ ਜਮਾਤ ਨੇ ਹਮੇਸ਼ਾ ਉੱਥੇ ਆਪਣਾ ਨੁਮਾਇਆਂ ਰੋਲ ਕੀਤਾ। ਕਦੀ ਇਹ ਨਹੀਂ ਵੇਖਿਆ ਕਿ ਸਾਡੀ ਜਮਾਤ ਦੇ ਲੋਕ ਨੇ ਜਾਂ ਸਾਡੇ ਧਰਮ ਦੇ ਲੋਕ ਨੇ, ਉਹਨੇ ਹਿਊਮਨਟੇਰੀਅਨ ਗਰਾਊਂਡਸ ਤੇ ਉੱਥੇ ਜਾ ਕੇ ਮਦਦ ਕੀਤੀ ਹੈ। ਸੋ ਅੱਜ ਈਦ ਦੇ ਮੁਬਾਰਕ ਮੌਕੇ ਤੇ ਜਿੱਥੇ ਜਿੱਥੇ ਵੀ ਸਾਡੇ ਜਮਾਤ ਅਹਿਮਦੀਆ ਦੇ ਮੇਰੇ ਵੀਰ ਬੈਠੇ ਨੇ, ਉਹਨਾਂ ਸਾਰਿਆਂ ਨੂੰ ਮੈਂ ਕਾਦੀਆਂ ਤੋਂ ਦਿਲੀ ਮੁਬਾਰਕਬਾਦ ਪੇਸ਼ ਵੀ ਕਰਾਂਗਾ ਤੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਸੀਂ ਅਰਦਾਸ ਵੀ ਕਰਾਂਗੇ ਕਿ ਇਹੀ ਆਪਸੀ ਭਾਈਚਾਰਾ ਬਣਿਆ ਰਹੇ ਤੇ ਜਮਾਤ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ। ਬਹੁਤ ਬਹੁਤ ਸ਼ੁਕਰੀਆ, ਬਹੁਤ।
ਨਹੀਂ ਆਈ, ਈਦ ਦਾ ਫੰਕਸ਼ਨ ਸੀ। ਹਰ ਸਾਲ ਦੀ ਤਰ੍ਹਾਂ ਇਹ ਪਾਰਟੀ ਕਰਦੇ ਨੇ, ਸਾਰੇ ਸ਼ਹਿਰ ਵਾਸੀ ਇਕੱਠੇ ਕਰਦੇ ਨੇ ਤੇ ਸਾਡੇ ਸਾਹਮਣੇ ਗੁਲਦਸਤਾ ਬੈਠਾ ਹੁੰਦਾ, ਹਿੰਦੂ, ਸਿੱਖ, ਈਸਾਈ, ਮੁਸਲਮਾਨ ਸਾਰੇ ਅਸੀਂ ਇਕੱਠੇ ਬਹਿੰਦੇ ਹਾਂ। ਤੇ ਜਿਹੜਾ ਜਮਾਤ ਦਾ ਅਸੂਲ ਹੈ, ਜੋ ਸੰਦੇਸ਼ ਹੈ, "Love for all, hatred for none", ਸਾਰਿਆਂ ਲਈ ਪਿਆਰ, ਨਫ਼ਰਤ ਕਿਸੇ ਲਈ ਨਹੀਂ। ਉਸ ਸੰਦੇਸ਼ ਦੀ ਅੱਜ ਕੱਲ੍ਹ ਬਹੁਤ ਜ਼ਰੂਰਤ ਹੈ, ਕਿਉਂਕਿ ਸਾਰੀ ਦੁਨੀਆ 'ਚ ਅੱਗ ਲੱਗੀ ਪਈ ਹੈ, ਲੜਾਈ ਚੱਲਣ ਡਈ ਕਿਸੇ ਨਾ ਕਿਸੇ ਪਾਸੇ। ਸੋ ਇਹਨਾਂ ਦੇ ਹਜ਼ੂਰ ਸਾਹਿਬ ਵੱਖਰੇ ਵੱਖਰੇ ਮੁਲਕਾਂ 'ਚ ਗਏ ਨੇ ਤੇ ਸੰਦੇਸ਼ ਉਹਨਾਂ ਸਾਰੇ ਮੁਲਕਾਂ 'ਚ ਦਿੱਤਾ ਵਾ ਵੀ ਆਓ ਨਫ਼ਰਤ ਨੂੰ ਛੱਡੀਏ, ਲੜਾਈਆਂ ਬੰਦ ਕਰੀਏ ਤੇ ਰਲ ਮਿਲ ਕੇ ਰਹੀਏ। ਸੋ ਇਸ ਸੰਦੇਸ਼ ਦੀ ਸਾਡੇ ਹਿੰਦੁਸਤਾਨ 'ਚ ਵੀ ਲੋੜ ਆ ਤੇ ਬਾਹਰਲੇ ਮੁਲਕਾਂ 'ਚ ਵੀ ਲੋੜ ਆ। ਤੇ ਖਾਸ ਕਰਕੇ ਜਿਹੜੇ ਸਾਡੇ ਰਾਜ ਭਾਗ ਕਰਦੇ ਨੇ, ਉਹਨਾਂ ਸਾਰਿਆਂ ਲਈ ਵੀ ਸਾਰਿਆਂ ਨੂੰ ਨਾਲ ਲੈ ਕੇ ਤੁਰੋ, ਇੱਕ ਦੂਜੇ ਨਫ਼ਰਤ ਜਿਹੜੀ ਫੈਲਾਉਂਦੇ ਹੋ ਉਹਨੂੰ ਘਟਾਓ ਤੇ ਸਾਰੇ ਹੱਸ ਖੇਡ ਕੇ ਇਸ ਮੁਲਕ 'ਚ ਰਹੀਏ।